Hello guys, welcome back. ਇੱਕ ਵਾਰ ਫਿਰ ਤੋਂ ਆਪਣੇ ਚੈਨਲ ਤੇ ਤੁਹਾਡਾ ਸਾਰਿਆਂ ਦਾ ਬਹੁਤ ਸਵਾਗਤ ਹੈ। ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਤੇ ਅੱਜ ਦਾ ਜੇ ਤੁਸੀਂ ਹਾਲੇ ਤੱਕ ਆਪਣਾ ਜਿਹੜਾ ਚੈਨਲ ਹੈ ਉਹ ਸਬਸਕ੍ਰਾਈਬ ਨਹੀਂ ਕਰਿਆ ਤਾਂ ਪਲੀਜ਼ ਸਬਸਕ੍ਰਾਈਬ ਕਰ ਲਿਓ ਤੇ ਜਿਹੜਾ ਉਹਦੇ ਕੋਲ ਬੈਲ ਆਈਕਨ ਹੈ ਉਹ ਵੀ ਪ੍ਰੈਸ ਕਰ ਲਿਓ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ। ਤੇ ਚਲੋ ਜਿਹੜਾ ਅੱਜ ਦਾ ਵਲੌਗ ਹੈ ਆਪਾਂ ਸਟਾਰਟ ਕਰਦੇ ਹਾਂ। ਤੇ ਅੱਜ ਮੈਂ ਜਿਹੜਾ ਵਲੌਗ ਹੈ ਹੁਣ ਮੇਰੇ ਨਾਨਕਿਆਂ ਤੋਂ ਸਟਾਰਟ ਹੋ ਰਿਹਾ। ਇਸ ਤੋਂ ਪਹਿਲਾਂ ਨਾ ਜਦੋਂ ਮੈਂ ਇੱਕ ਦੋ ਕਲਿੱਪਾਂ ਲੈਤੀਆਂ ਜਦੋਂ ਅਸੀਂ ਪਿੰਡੋਂ ਨਾਨਕਿਆਂ ਤੋਂ ਆ ਰਹੇ ਸੀ, ਐਂਡ ਤੁਸੀਂ ਉਹ ਦੇਖੋ ਤੇ ਆਪਾਂ ਫਿਰ ਮਿਲਦੇ ਹਾਂ ਥੋੜ੍ਹੇ ਕੁ ਟਾਈਮ ਨੂੰ। ਤੇ ਹੁਣ ਨਾ ਅਸੀਂ ਨਾ ਮੇਰੇ ਨਾਨਕੇ ਜਾ ਰਹੇ ਹੈਗੇ ਤੇ ਨਾਲ ਤੁਹਾਨੂੰ ਵੀ ਲੈ ਕੇ ਚੱਲਦੇ ਹਾਂ ਤੇ ਮੈਂ ਤੇ ਮੇਰੇ ਮੰਮਾ ਹੀ ਜਾ ਰਹੇ ਹਾਂ। ਤੇ ਚਲੋ ਜੀ ਆਪਾਂ ਚੱਲਦੇ ਹਾਂ ਤੇ ਤੁਹਾਨੂੰ ਵੀ ਨਾਲ ਲੈ ਕੇ ਚੱਲਦੇ ਹਾਂ। ਮੰਮਾ ਹੋ ਗਏ ਰੈਡੀ? ਚਲੋ ਮੈਂ ਵੀ ਤਿਆਰ ਹਾਂ ਫਿਰ, ਕਰ ਦਿਓ ਏਸੀ ਉਸੀ ਬੰਦ। ਹਾਂ ਚਲੋ ਆ ਚਾਰਜਰ ਚੱਕ ਲਓ। ਮੇਰੀ ਦਵਾਈ
ਸਾਢੇ ਦਸ ਹੋ ਗਏ।
ਮੇਰੀ ਦਵਾਈ
ਦਵਾਈ ਵੀ ਤਾਂ ਰਹਿਣ ਦੇ।
ਰਹਿਣ ਆਪਦਾ ਫੋਨ ਚੱਕੋ। ਆਪ ਚਾਰਜਰ ਪਾ ਦਿਓ ਮਾੜਾ ਜਿਹਾ ਬੈਗ 'ਚ। ਲਓ ਗਾਇਸ, ਹੁਣ ਆਪਾਂ ਨਾ ਭਿੱਖੀ ਖੜੇ ਆ ਇੱਥੇ, ਮੰਮਾ ਨੇ ਲੈਣੇ ਨੇ ਸੂਟ ਤੇ ਮੰਮਾ ਤਾਂ ਇੰਨੇ ਆਬਸੈਸਡ ਨੇ ਨਾ ਸੂਟਾਂ ਦੇ ਨਾਲ, ਤੁਸੀਂ ਗੱਲਾਂ ਛੱਡ ਦਿਓ। ਤੇ ਚਲੋ ਆਪਾਂ ਉਰੇ ਫਲ ਫੁੱਲ ਲੈਣੇ ਆ ਤੇ ਤੁਹਾਨੂੰ ਉੱਥੇ ਜਾ ਕੇ ਮਿਲਦੇ ਹਾਂ।
ਚਲ ਆ ਦੇ ਦੋ ਵੀਰੇ।
ਚਾਰ ਸੂਟ ਹੋ ਗਏ ਵਾਧੂ ਬਾਈ।
ਵਾਧੂ।
ਨਾ ਇਹ ਤਾਂ ਦੋ ਸੌ ਦਾ ਢਾਈ ਸੌ, ਤੁਸੀਂ ਦੱਸੋ ਕਿਹੜੇ ਲੈਣਾ। ਅਰੇ ਨਿਗਾਹ ਰੱਖਿਆ ਕਰੋ ਯਾਰ ਬੈਠ ਜਦੋਂ ਇਹ ਚੀਜ਼ ਮਤਲਬ ਤੁਹਾਨੂੰ ਕਹਿੰਦੇ ਆ ਇੱਕ ਦੂਜੇ ਦੇ ਮੂੰਹ ਤੇ ਝਾਕਣ ਲੱਗ ਜਾਣਾ, ਚੀਜ਼ ਭੱਜ ਕੇ ਫੜਾ ਕਰੋ।
ਆਪਾਂ ਆਪਣੇ ਨਾਨਕੀਆਂ ਪਹੁੰਚ ਚੁੱਕੇ ਹਾਂ ਤੇ ਉਰੇ ਮੈਂ ਤੁਹਾਨੂੰ ਆਪਦੀ ਨਾਨੀ ਜੀ ਨਾਲ ਮਿਲਵਾਉਣਾ ਗਾ। ਉਹਨਾਂ ਨੂੰ ਨਾ ਥੋੜ੍ਹਾ ਜਿਹਾ ਉੱਚ- ਉੱਚਾ ਸੁਣਦਾ ਇੱਕ ਮਿੰਟ। ਨਾਨੀ ਹੈਲੋ।
ਐਂ ਐਂ ਕਰਦੀ, ਐਂ ਐਂ ਕਰਦੀ।
ਹੈਲੋ। ਜਿਵੇਂ ਤੁਸੀਂ ਸਾਨੂੰ ਵੀਡੀਓ 'ਚ ਨਹੀਂ ਦੇਖਦੇ ਹੁੰਦੇ, ਜਿਵੇਂ ਤੁਸੀਂ ਸਾਨੂੰ ਵੀਡੀਓ 'ਚ ਨਹੀਂ ਦੇਖਦੇ ਹੁੰਦੇ ਉੱਥੇ ਐਲਈਡੀ ਤੇ, ਉਵੇਂ ਉਵੇਂ ਤੁਸੀਂ ਦੇਖੋਗੇ ਹੁਣ ਆਪਦੇ ਆਪ ਨੂੰ।
ਆਹੋ, ਅੱਛਾ।
ਜਦੋਂ ਵੀਡੀਓ ਪਾਈ ਫੇਰ ਦਿਖਾਊਂਗਾ। ਹੈਲੋ ਕਰ ਦੋ।
ਹੈਲੋ ਹੈਲੋ।
ਇਹਨਾਂ ਨੂੰ ਨਾ ਪਤਾ ਹੀ ਨਹੀਂ ਮਤਲਬ ਵੀ YouTube ਕੀ ਹੁੰਦਾ ਨਾ। ਪਹਿਲਾਂ ਵਾਲੇ ਬੰਦੇ ਨੂੰ ਕਿੱਥੇ ਪਤਾ, ਥੋੜੇ ਬਜ਼ੁਰਗ ਹੋ ਰਹੇ ਨੇ, ਅੱਸੀ ਸਾਲ ਦੇ ਹੋ ਰਹੇ ਨੇਗੇ। ਤੇ ਚਲੋ ਆਪਾਂ ਵਲੌਗ ਦੇ ਨਾਲ ਬਣੇ ਰਹੋ, ਮਿਲਦੇ ਆ ਥੋੜੇ ਟਾਈਮ ਬਾਅਦ।
ਆ ਰੌਕਸੀ ਹੈ।
ਹੈਂ?
ਐ ਰੌਕਸੀ।
ਸੋ ਗਾਇਜ਼, ਅਸੀਂ ਅੱਜ ਅਸੀਂ ਕੱਲ੍ਹ ਆਏ ਤੇ ਅੱਜ ਉਸ ਤੋਂ ਬਾਅਦ ਨੈਕਸਟ ਡੇ ਹੈ। ਕੱਲ੍ਹ ਤਾਂ ਬਹੁਤ ਗਰਮੀ ਸੀ, ਅੱਜ ਤਾਂ ਸਵੇਰ ਦਾ ਨਾ ਅੱਜ ਤਾਂ ਸਵੇਰ ਦਾ ਉਰੇ ਮੀਂਹ ਹੀ ਪਈ ਜਾਂਦਾ। ਤੁਸੀਂ ਦੇਖੋ ਹੁਣ ਵੀ ਪੂਰਾ ਬੱਦਲ ਹੋ ਰੱਖਿਆ, ਮੀਂਹ ਆ ਜਾਂਦਾ ਪੈ ਜਾਂਦਾ, ਆ ਜਾਂਦਾ ਪੈ ਜਾਂਦਾ, ਇੱਕ ਤਰ੍ਹਾਂ ਦੀ ਝੜੀ ਲੱਗੀ ਪਈ ਹੈ। ਤੇ ਇੱਥੇ ਮੇਰੇ ਮਾਮਾ ਜੀ ਹੋਰਾਂ ਨੇ ਵੀ ਬੂਟੇ ਵਗੈਰਾ ਲਗਾ ਰੱਖੇ ਨੇ। ਚੀਕੂ ਹੈ ਤੇ ਉਹ ਦੂਜੇ ਨੇ। ਆਹ ਦੇਖੋ, ਆਹ ਸੜਕ ਤੇ ਤੂੰ ਤਾਂ ਇਹ ਅੰਦਰ ਤੱਕ ਆ ਰਿਹਾ।
ਤੇ ਚਲੋ ਮਿਲਦੇ ਹਾਂ ਤੁਹਾਨੂੰ ਆਪਾਂ ਥੋੜ੍ਹੇ ਕੁ ਟਾਈਮ ਨੂੰ।
ਤੇ ਲਓ ਗਾਇਸ, ਉਰੇ ਨਾ ਮੇਰੇ ਮਾਮਾ ਜੀ ਆਪਣੇ ਖੇਤੋਂ ਨਾ ਅੰਬ ਲਿਆਏ ਸੀਗੇ, ਅੰਬ ਦਾ ਬੂਟਾ ਹੈਗਾ ਉੱਥੇ, ਤੇ ਉੱਥੋਂ ਅਸੀਂ ਅੰਬ ਖਾ ਰਹੇ ਸੀ, ਬੜੇ ਟੇਸਟੀ ਸੀਗੇ।
ਪਾ ਰੱਖਿਆ ਤਾ ਯਾਰ, ਪਾ ਰੱਖਿਆ।
ਤੇ ਲਓ ਗਾਇਸ, ਫਿਰ ਅਸੀਂ ਮਾਮੀ ਜੀ ਨੂੰ ਕਹਿ ਕੇ ਆਪਣੇ ਨੂੰ ਉਹ ਬਣਵਾਇਆ ਦਲੀਆ, ਤੇ ਫਿਰ ਆਪਾਂ ਉਰੇ ਸਾਰੇ ਹੁਣ ਉਹ ਖਾ ਰਹੇ ਸੀ ਦੁਪਹਿਰ ਤੋਂ ਬਾਅਦ। ਤੇ ਜਿਵੇਂ ਦਾ ਵੀ ਵਲੌਗ ਤੁਹਾਡੇ ਨਾਲ ਬਣ ਰਿਹਾ, ਮੈਂ ਆਪਾਂ ਸ਼ੇਅਰ ਕਰ ਰਹੇ ਹਾਂ, ਜ਼ਿਆਦਾ ਵਲੌਗ ਤਾਂ ਬਣ ਹੀ ਨਹੀਂ ਰਿਹਾ।
ਗੁੜ ਦੀ ਵਧੀਆ ਹੁੰਦੀ, ਸ਼ੱਕਰ ਦੀ ਨਹੀਂ ਇੰਨੀ ਚੀਜ਼ ਵਧੀਆ ਬਣਦੀ।
ਵਰਦੀਆਂ ਨਹੀਂ ਬਣੀਆਂ।
ਮਸਾਲਾ ਹੁੰਦਾ ਮੁੱਲ ਦੀ ਸ਼ੱਕਰ।
ਸ਼ੇਰ ਕੁ ਗੁੜ ਪਿਆਉਂਦਾ ਕਿ ਤੈਨੂੰ ਦੋ ਤਿੰਨ ਪਕਾ ਲਿਆ।
ਬਸ।
ਖਾ ਲੂ ਜਵਾਕ ਬਸ।
ਪਕਾ ਲੈਣੇ ਹੁੰਦੇ ਅਸੀਂ ਘਰੇ, ਪਕਾ ਲਈਆਂ ਸੀ ਦੋ ਤਿੰਨ ਵਾਰ।
ਲੈ, ਹਰੇਕ ਚੀਜ਼ ਨੂੰ ਪੈਂਦੀ ਐ ਕਰਦੇ। ਖਾ ਲੈਂਦਾ ਮੁੰਡਾ ਬਣਾਈ ਬੈਠਾ।
ਜੇ ਝੜ ਜਾਂਦਾ ਫਿਰ ਤਾਂ ਬਣਾ ਲਾਂਗੇ ਲੈ।
ਬਸ ਬਣਾਉਣਾ ਫਿਰ ਤੇ ਜ਼ਰੂਰੀ ਹੈ।
ਕਿੱਥੇ ਕਿੱਥੇ ਪੱਕਦੀਆਂ ਹੋਣਗੀਆਂ ਕਰੀਏ। ਆਪਾਂ ਤਿੰਨੇ ਜਾਣੀਆਂ ਬਣਾ ਲਾਂਗੇ।
ਤੁਹਾਡੇ ਘਰੇ
ਹੈ।
ਉਹ ਖੇਰ ਆਟੇ ਨੂੰ ਕੀ ਲੱਗੂਗਾ? ਮੈਂ ਪਕਾ ਦੂੰ ਤੇਰਾ।
ਹਾਂ।
ਚੱਲ ਤਾਂ ਨਾ ਚੱਕ ਲੈਣਾ, ਉਦੋਂ ਖੋਆ ਕੱਢਿਆ ਇਹਨੇ।
ਉਹਦੇ ਕਿ ਟੋਕਰ ਟੋਕਰਾ ਲਾਉਂਦੀਆਂ।
ਹੁਣ ਤਾਂ ਉਹਦੀ ਲੈ
ਉਦੋਂ ਲੈ ਗਿਆ, ਉਦੋਂ ਲੈ ਗਿਆ।
ਬੁੱਢੀ ਉਹ
ਹੁਣ ਉਹ ਹੈ ਜੀ ਰਹਿ ਗਈ ਤੂੰ।
ਹੁਣ ਕਿੱਥੋਂ ਲਾ ਦੇਂਗੀ ਤੂੰ ਟੋਕਰਾ?
ਟੋਕਰਾ ਭਰ ਦੇ। ਹੁਣ ਕਿੱਥੇ
ਟੋਕਰਾ ਕਾਹਦਾ?
ਟੋਕਰਾ ਸੇਵੀਆਂ ਦਾ,
ਮੱਠੀਆਂ ਦਾ।
ਆਹ ਮੱਠੀਆਂ ਦਾ।
ਬਥੇਰੀਆਂ ਵਾਧੂ ਪਕਾਉਣੀਆਂ ਉੱਥੇ ਤਾਂ। ਆ ਲੂੜੇ ਜੇ ਫੇਰ ਆ ਗਈ। ਮੈਂ ਕਿਹੜਾ ਇਹ ਗੱਡੇ ਪਾਉਂਦੀਆਂ।
ਇਹਦਾ ਉਹਨੂੰ ਬਾਹਰ ਹੁੰਦੇ ਨੇ ਸਾਡੇ ਤਾਂ ਪਿੰਡ ਦੀ।
ਤੇ ਲਓ ਗਾਇਸ, ਉਰੇ ਮਤਲਬ ਜਿਹੜੇ ਮੇਰੇ ਮਾਮੇ ਜੀ ਦਾ ਮੁੰਡਾ ਆਇਆ ਸੀ ਸਕੂਲੋਂ, ਤੇ ਉਹ ਸਕੂਲੋਂ ਆ ਕੇ ਫਿਰ ਇੱਥੇ ਮੇਰੇ ਮਾਮਾ ਜੀ ਅਤੇ ਮੇਰੇ ਮੰਮਾ ਦੀ ਨਾ ਜਿਹੜੀ ਉਹਨਾਂ ਦੀ ਸਕੂਲ ਟੈਂਥ ਕਲਾਸ ਦੀ ਫੋਟੋ ਸੀ, ਗਰੁੱਪ ਫੋਟੋ ਨਹੀਂ ਹੁੰਦੀ ਹੈ ਨਾ, ਜਿਹੜੀ ਆਪਣੀ ਕਲਾਸ ਦੀ ਹੁੰਦੀ ਆ, ਉਹ ਉਹ ਦੇਖ ਰਿਹਾ ਸੀਗਾ, ਉੱਥੇ ਲੱਭ ਰਿਹਾ ਸੀਗਾ।
ਜੇ ਪਈ ਸੁੱਕੀ ਤਾਂ ਵਗ ਜਾਂਗੇ।
ਪਹੀ ਤਾਂ ਕਿਹੜੀ ਸੁੱਕੀ ਹੋਊ, ਪਹੀ ਤਾਂ ਸੁੱਕੀ ਹੋਊ, ਫਿਰ ਵੀ ਆਹ ਸਕੂਟਰੀ ਫਿਰ ਮੈਨੂੰ ਧੋਣੀ ਪਊ।
ਕੋਈ ਨਾ,
ਲਓ ਗਾਇਸ, ਆਪਾਂ ਹੁਣ ਜਾ ਰਹੇ ਹਾਂਗੇ ਇੱਥੇ ਹੁਣ ਗੇੜਾ ਕੱਢਣ। ਮੌਸਮ ਬੜਾ ਘੈਂਟ ਸੀਗਾ, ਅਸੀਂ ਸੋਚਿਆ ਚਲੋ ਬਾਹਰੇ ਵਗ ਜਾਂਦੇ ਹਾਂ। ਇੱਕ ਤਾਂ ਤੁਹਾਡੀਆਂ ਸੜਕਾਂ ਵਾਲੀਆਂ ਸਾਫ਼ ਨੇ, ਸਾਡੇ ਇੱਧਰ ਪਰ ਨੰਗੇ ਪੈਰੀ ਤੁਰ ਲੈ, ਸਾਡੀ ਸੜਕ ਤੇ ਨਹੀਂ ਸਾਫ਼ ਹੈ।
ਉਹਦਾ ਫਰਕ ਆ ਫਿਰ।
ਫਿਰ ਅਸੀਂ ਆ ਗਏ ਸੰਗਰੂਰ 'ਚ ਯਾਰ।
ਆ ਲੱਗ ਰਿਹਾ ਨਾ
ਮੇਰੇ ਨਾਨਕੇ ਖੇਤਾਂ 'ਚ ਨੇ, ਦੇਖੋ ਖੇਤਾਂ ਵਾਲੇ ਜੰਗਲ ਲਈ ਇਹ ਜਾਨਵਰ ਨੇ ਇਹ। ਚੱਲ ਹੁਣ ਮੇਰੇ ਲੱਤਾਂ ਨਾ ਤੋੜਦੀਆਂ ਤਾਂ ਸਹੀ ਲੈ ਕੇ ਜਾਈਂ ਬਈ ਬਣੀ। ਮੈਂ ਤਾਂ ਆ ਕਿੱਧਰ ਗਿਆ ਨਿਕਲ ਗਈ ਕਿਤੇ ਕਿ ਆਪਾਂ ਨਾ ਸੂਏ 'ਚ ਡਿੱਗ ਜੀ, ਉਹ ਜਿਹੜਾ ਅੱਜ ਕੱਲ੍ਹ ਚੱਲਿਆ ਰੀਲ ਜੀ ਥੋੜੀ ਤੋਰ।
ਇਹ ਤਾਂ ਗਈ।
ਓਏ ਆਪਾਂ ਹੌਲੀ ਹੌਲੀ ਜਾਣਾ, ਇੰਨਾ ਤੇਜ਼ ਥੋੜੀ। ਕਿਤੇ ਜਿਹੜੀ ਉਹ ਰੀਲ ਜੀ ਚੱਲੀ ਆ ਉਹ ਵਾਲੀ ਗੱਲ ਨਾ ਹੋ ਜੇ।
ਨਾਲ ਹੀ ਮੈਂ ਖੇਤ में गिर गई।
ਅਰੇ ਮੈਂ ਨਾਲੀ ਮੇ ਗਿਰ ਗਈ। ਅਰੇ ਰਿਕਾਰਡਿੰਗ ਔਨ ਹੈ ਕਿਆ?
ਨਾ, ਮੈਂ ਖੇਤ में गिर गई, कद्दू में गिर गई।
ਅਰੇ ਮੈਂ ਜੀਰੀ ਮੇ ਗਿਰ ਗਈ। ਤੇ ਚਲੋ ਆਪਾਂ ਦੇਖਦੇ ਹਾਂ, ਬੜਾ ਮੀਂਹ ਨਹੀਂ ਆਉਂਦਾ ਪਰ ਬੱਦਲ ਬਹੁਤ ਜ਼ਿਆਦਾ ਹੈ।
ਹੁਣ ਬਣਾ ਦੋ ਗਏ ਤੁਸੀਂ ਆ ਗਏ।
ਬਸ ਸੋ ਵੀ ਮੋੜ ਲੈ। ਵੱਡੇ ਪਿੰਡ ਦੇ ਸੀ ਵੇਲੜ, ਤਿੰਨ ਚਾਰ ਕਿਲੋਮੀਟਰ ਅਸੀਂ ਆਈ ਆ ਗਏ ਸਕੂਟਰੀ ਤੇ, ਕਿਹੜਾ ਤੇਲ ਮੱਚਦਾ। ਚਲੋ ਹੁਣ ਮੋੜ ਲੈ, ਬਹੁਤ ਦੂਰ ਆ ਗਏ। ਹੁਣ ਜੇ ਜਾਣਾ ਹੋਵੇ ਇੰਨੇ ਇੰਨੇ ਚ ਤਾਂ ਅਸੀਂ ਪਿੰਡ ਪਹੁੰਚ ਜਾਂਗੇ। ਬਾਕੀ ਮੌਸਮ ਬੜਾ ਘੈਂਟ ਆ, ਜਿੱਦਣ ਦੇ ਅਸੀਂ ਉਰੇ ਆਏ ਉਦੋਂ ਤਾਂ ਮੀਂਹ ਵੀ ਪਈ ਜਾਂਦਾ। ਜਿੱਦੇ ਆਏ ਸੀ ਉਦੋਂ ਤਾਂ ਗਰਮੀ ਸੀਗੀ, ਅੱਜ ਤਾਂ ਮੀਂਹ ਵੀ ਪਈ ਜਾਂਦਾ। ਚੱਲ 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 ਚੱਲ, ਮੋੜ ਲਈ ਓਏ ਮੁੰਡਾ। ਹੁਣ ਸਕੂਟਰੀ ਤੇ, ਮੁੰਡੇ ਨੇ ਸਕੂਟਰੀ ਸਿੱਖ ਲਈ ਕਹਿੰਦੇ।
ਹੋਰ ਸਿੱਖਣੀ ਪੈਂਦੀ ਆ।
ਚੱਲ ਹੁਣ ਆਪਦੀ ਸਾਈਡ ਤੇ ਤਾਂ ਲਾ ਲੈ, ਸਿੱਖ ਤਾਂ ਲਈ।
ਇਹਦਾ ਆਪਣੀ ਸੜਕ ਆ, ਉਹਦੇ ਕਿਹੜਾ ਕੋਈ ਆਉਂਦਾ।
ਤੇ ਕਿਤੇ ਸੜਕ ਮੁੱਲ ਲੈ ਲੈਂਦੇ ਨੇ ਤੇਰੇ ਵਰਗੇ, ਤੇਰੇ ਵਰਗੇ ਐਕਸੀਡੈਂਟ ਕਰਾਉਂਦੇ ਹੁੰਦੇ ਨੇ। ਆਪਾਂ ਆ ਚੁੱਕੇ ਹਾਂ। ਹੁਣ ਕੀ ਖੱਟ ਲਿਆ ਮੈਨੂੰ ਐਂ ਦੱਸ ਦੇ ਜਾ ਕੇ, ਜਿਹੜੀ ਇੰਨੀ ਅੱਚ ਵੀ ਮਚਾਈ ਸੀ। ਆਪਦੀਆਂ ਦੋ ਯੂਨਿਟਾਂ ਫੂਕ ਲਈਆਂ, ਕਿਉਂਕਿ ਅਸੀਂ ਤਾਂ ਇਹਨੂੰ ਇੱਥੇ ਚਾਰਜ ਤੇ ਲਾਉਣਾ। ਹੁਣ ਐਂ ਤਾਂ ਹੈ ਨਹੀਂ ਵੀ ਪਿੰਡ ਜਾ ਕੇ ਚਾਰਜ ਤੇ ਲਾਵਾਂਗੇ। ਦੇਖ ਲਓ ਜੇ ਛੇ ਸੌ ਤੋਂ ਲੰਘ ਗਏ ਕਿ ਬੇੜਾ ਆਊ। Hello guys. ਲਓ ਗਾਇਸ, ਉਰੇ ਨਾ ਰੱਖੜੀਆਂ ਲਿਆਂਦੀਆਂ ਸੀਗੀਆਂ, ਉਹਨਾਂ ਨੂੰ ਅਸੀਂ ਦੇਖ ਰਹੇ ਆਂਗੇ।
ਜਿੱਦੇ ਬੰਨੀ ਉੱਧਰ ਘਰੇ ਰਹੂੰਗਾ ਮੈਂ।
ਪਹਿਲਾਂ ਤੂੰ ਘਰੇ ਰਹਿਣ ਦੇ ਪ੍ਰੋਗਰਾਮ ਬਣਾ ਲੈ।
ਡੈਡੀ ਕਹਿੰਦਾ ਕਿ ਸਾਡੇ ਵਾਲਾਂ ਵੱਡੀਆਂ ਨਾ ਲਓ, ਕਹਿੰਦਾ ਬੰਨਣ ਪਤਲੀਆਂ ਲੈ ਲਓ। ਹਾਂ, ਮੈਂ ਸੋਨੂੰ ਲੈ ਲਊ। ਉਸ ਵਾਲ ਦੀਆਂ ਬਹੁਤ ਵੱਡੀਆਂ ਸੋਹਣੀਆਂ ਵੀ ਲੱਗਦੀਆਂ ਨਾ।
ਸੋਹਣੀਆਂ ਨਹੀਂ ਲੱਗਦੀਆਂ ਵਾਲੀਆਂ ਵੱਡੀਆਂ ਤਾਂ।
ਹੈਂ?
ਹੁਸਨ
ਤੂੰ ਮੰਨਦੀ ਦੋਨੇ ਬਣਨ ਵਾਲੀਆਂ ਬਾਰੇ ਬਾਕੀਆਂ।
ਹਾਂ।
ਦੋਨੇ ਕੌਣ?
ਅਰਸ਼ੂ ਤੇ ਮਨਦੀਪ।
ਹੁਸਨ ਦੇ ਬੰਨਣਗੀਆਂ ਪਿੰਦਰ ਵਰਗੀਆਂ।
ਅੱਸੀ ਪਰਸੈਂਟ ਵੀ ਹੁਣ ਤੂੰ ਜਾਏਗਾ ਕਿਵੇਂ? ਲਓ ਗਾਇਸ, ਤੁਸੀਂ ਮੀਂਹ ਦੇਖੋ, ਮੀਂਹ ਆ ਗਿਆ। ਤਿੰਨ ਦਿਨ ਹੋ ਗਏ ਜਿੱਦਣ ਅਸੀਂ ਉਰੇ ਆਏ, ਮੀਂਹ ਵੀ ਪਈ ਜਾਂਦਾ ਹੈਗਾ। ਇੱਥੇ ਮੇਰੇ ਮਾਮੇ ਦਾ ਮੁੰਡਾ, ਤੁਸੀਂ ਜਾਣਦੇ ਹੋਵੋਗੇ, ਸ਼ੁਭਦੀਪ ਹਨਾ, ਉਹਨੇ ਸਕੂਲ ਜਾਣਾ। ਹੁਣ ਫਿਰ ਬੱਸ ਤੇ ਜਾਏਗਾ? ਇਹ ਪਹਿਲਾਂ ਸਕੂਟਰੀ ਤੇ ਜਾਂਦਾ ਹੁੰਦਾ ਸੀ, ਹੁਣ ਕਹਿੰਦਾ ਫਿਰ ਅੱਜ ਇਹਨੂੰ ਬੱਸ ਤੇ ਜਾਣਾ ਪਊਗਾ, ਕਿਉਂਕਿ ਮੀਂਹ ਆ ਗਿਆ ਨਾ, ਫਿਰ ਮੀਂਹ ਦੇ ਵਿੱਚ ਤਾਂ ਹੁਣ ਜਾਇਆ ਵੀ ਨਹੀਂ ਜਾਣਾ। ਲਓ ਗਾਇਸ, ਜਿਹੜਾ ਸ਼ੁਭਦੀਪ ਆ ਉਹ ਵਗ ਗਿਆ ਤੇ ਫਿਰ ਉਹ ਬਸ ਫਿਰ ਸਕੂਟਰੀ ਤੇ ਹੀ ਵਗ ਗਿਆ, ਕਿਉਂਕਿ ਫਿਰ ਮੀਂਹ ਹਟ ਗਿਆ ਸੀਗਾ।
ਆ ਭਿੰਡੀਆਂ ਦਾ ਪੱਖਾ ਤੂੰ ਲਾ ਕੇ।
ਨਾ, ਮੈਂ ਨਹੀਂ ਲੱਗਿਆ। ਤੇ ਫਿਰ ਉਹ ਵਗ ਗਿਆ। ਤੇ ਹੁਣ ਨਾ ਉਰੇ ਮੈਂ ਤੁਹਾਨੂੰ ਇੱਕ ਗੱਲ ਦੱਸਦਾ। ਕੱਲ੍ਹ ਨਾ ਮੰਮਾ ਹੋਰੇ ਨਾ ਔਨਲਾਈਨ ਸ਼ੋਪਿੰਗ ਕਰ ਰਹੇ ਸੀ, ਮੰਮਾ ਤੇ ਮੇਰੀ ਮਾਮੀ ਜੀ ਹੈ ਨਾ, ਇਹ ਔਨਲਾਈਨ ਸ਼ੋਪਿੰਗ ਕਰ ਰਹੀਆਂ ਸੀ। ਮਤਲਬ ਇੱਕ ਤਾਂ ਆਪਣੇ ਐਮਾਜ਼ੋਨ ਫਲਿੱਪਕਾਰਟ ਹੁੰਦਾ ਨਾ, ਐਵੇਂ ਨਹੀਂ, ਮਤਲਬ ਇਹ ਜਿਵੇਂ ਆਪਣੇ ਔਨਲਾਈਨ ਅੱਜ ਕੱਲ੍ਹ ਜਿਹੜਾ ਬੜਾ ਟਰੈਂਡ ਜਿਹਾ ਨਹੀਂ ਚੱਲਿਆ, ਹਾਂ, ਸਾ ਸਾਰਿਆਂ ਨੇ ਬੁਟੀਕ ਜਿਹੇ ਖੋਲ੍ਹ ਰੱਖੇ ਨੇ ਹੁਣ ਹੈ ਨਾ, ਵੀ ਇੰਸਟਾਗ੍ਰਾਮ 'ਤੇ ਫਲਾਨਾ ਬੁਟੀਕ, ਧਮਕਾ ਬੁਟੀਕ ਹੈ ਨਾ, ਸਾਰਿਆਂ ਨੇ ਖੋਲ੍ਹ ਰੱਖੇ ਨੇ। ਅਤੇ ਉੱਥੋਂ ਕੀ ਕੋਈ ਵਧੀਆ ਬੁਟੀਕ, ਇੱਕ ਨਾ ਬੁਟੀਕ ਆ ਮਾਨਸਾ, ਵਧੀਆ ਮੇਰੇ ਹਿਸਾਬ ਨਾਲ ਵਧੀਆ ਫੋਲੋਅਰ ਨੇ ਨਾ ਉਹਨਾਂ ਦੇ। ਅਤੇ ਉਹਨਾਂ ਦੇ ਨਾ ਉਹ ਕਿਸੇ ਨੇ ਉਹਦਾ ਉਹਨਾਂ ਦਾ ਫੇਕ ਅਕਾਊਂਟ ਬਣਾ ਰੱਖਿਆ।
ਹੈ ਨਾ, ਉਹ ਤਿੰਨ ਹਜ਼ਾਰ ਦਾ ਸੂਟ, ਮੇਰੇ ਮਾਮੀ ਜੀ ਉਹਨਾਂ ਨੂੰ ਫੋਲੋ ਕਰਦੇ ਨੇ, ਉਹ ਪ- ਪਹਿਲਾਂ ਕਹਿੰਦੇ ਉਹ ਤਿੰਨ ਹਜ਼ਾਰ ਦਾ ਸੂਟ ਦੇ ਰਹੇ ਸੀ ਦੋ ਤਿੰਨ ਦਿਨ ਪਹਿਲਾਂ, ਅਤੇ ਉਹ ਉਹ ਸਾਢੇ ਸੱਤ ਸੌ ਦਾ ਦੇ ਰਹੇ ਸੀਗੇ। ਮੇਰੇ ਮਾਮੀ ਜੀ ਪੂਰਾ ਤਿਆਰ ਹੈ ਨਾ, ਬਸ ਅਸੀਂ ਪੇਮੈਂਟ ਹੀ ਕਰਨੀ ਸੀ, ਬਸ ਸਾਰਾ ਦੇਖ ਲਿਆ। ਉਹ ਕਹਿੰਦੇ ਬਸ ਇਹਨੂੰ ਸਾਢੇ ਸੱਤ ਸੌ, ਉਹ ਤਿੰਨ ਹਜ਼ਾਰ ਦਾ ਸੂਟ ਸਾਢੇ ਸੱਤ ਸੌ 'ਚ ਦੇ ਰਹੇ ਸੀ। ਅਸੀਂ ਹੈਰਾਨ ਵੀ ਇੰਨਾ, ਮਾਮੀ ਕਹਿੰਦੀ ਚਲੋ ਵਧੀਆ ਲੈ ਲੈਂਦੇ ਹਾਂ। ਇਹਨਾਂ ਨੂੰ ਤਾਂ ਐਂ ਹੋ ਗਿਆ ਵੀ ਅਸੀਂ ਤਾਂ ਬਾਜ਼ਾਰ ਲੁੱਟ ਲਿਆਈਆਂ ਵੀ ਕਿਤੇ ਹੈ ਨਾ, ਵੀ ਤਿੰਨ ਹਜ਼ਾਰ ਦਾ ਸੂਟ ਅਸੀਂ ਸਾਢੇ ਸੱਤ ਸੌ 'ਚ ਲੈ ਰਹੇ ਹਾਂ। ਫਿਰ ਉਹਨਾਂ ਨੇ ਸਾਰਾ ਕੁਝ ਕਰ ਲਿਆ ਹੈ ਨਾ। ਫਿਰ ਇਹਨਾਂ ਦਾ ਸਡਨਲੀ ਪਲੈਨ ਬਣ ਗਿਆ ਵੀ ਚਲੋ ਹੈ ਨਾ ਮਾਨਸਾ ਜਾਣਾ ਸੀ, ਮਾਨਸਾ ਸੀ ਉਹ ਬੁਟੀਕ। ਅਤੇ ਫਿਰ ਜਦੋਂ ਉਹਨਾਂ ਦਾ ਪਲੈਨ ਬਣਿਆ ਸੀ, ਉਹਨਾਂ ਨੂੰ ਮੈਸੇਜ ਕਰਿਆ ਵੀ ਚਲੋ ਅਸੀਂ ਨਾ ਲੈ ਕੇ ਜਾਂਦੇ ਹਾਂ। ਅਤੇ ਫਿਰ
ਪਹਿਲਾਂ ਮੈਸੇਜ ਹੀ ਦੱਸੀ।
ਹਾਂ, ਮੈਸੇਜ ਆਪਾਂ ਉਹਨਾਂ ਨੂੰ ਕਰਿਆ ਵੀ ਚਲੋ ਵੀ ਸਾਈਡ 'ਤੇ ਰੱਖ ਦਿਓ, ਅਸੀਂ ਲੈ ਕੇ ਜਾਂਦੇ ਹਾਂ। ਉਹਨਾਂ ਨੇ ਉਹਦਾ ਕੋਈ ਰਿਪਲਾਈ ਨਹੀਂ ਕਰਿਆ। ਸਾਨੂੰ ਕਿਹਾ ਚੱਲ ਨਹੀਂ ਕਰਿਆ ਹੈ ਨਾ। ਬਾਅਦ 'ਚੋਂ ਮਾਮੀ ਹੋਰੇ ਵਗ ਗਏ ਉਹਨਾਂ ਦੇ ਬੁਟੀਕ 'ਤੇ, ਮਤਲਬ ਉਹਨਾਂ ਹੈ ਨਾ ਬੁਟੀਕ 'ਤੇ ਜਦੋਂ ਵਗ ਗਏ, ਉਹ ਕਹਿੰਦੇ ਇਹਨਾਂ ਦਾ ਤਾਂ ਫੇਕ ਅਕਾਊਂਟ ਆ, ਕਹਿੰਦੇ ਲੋਕਾਂ ਤੋਂ ਐਈਂ ਪੈਸੇ ਠੱਗੀ ਜਾਂਦੇ ਨੇ। ਦੇਖੋ ਕਿੰਨੀ ਗਲਤ ਗੱਲ ਹੈ ਨਾ, ਐਈਂ ਕਿਸੇ ਦੇ ਪੈਸੇ ਠੱਗਣੇ। ਜੇ ਅਸੀਂ ਪਾ ਦਿੰਦੇ ਬਸ ਤੰਗ, ਅਸੀਂ ਕਿੰਨੇ ਸੂਟ ਮੰਗਵਾਉਣੇ ਸੀ? ਦੋ, ਪੰਦਰਾਂ ਸੋਲਾਂ ਸੌ ਆਈਂ ਆਈਂ ਲੰਘ ਜਾਣਾ ਸੀਗਾ।
ਦੋ ਦੋ।
ਅੱਜ ਕੱਲ੍ਹ ਤਾਂ ਲੋਕਾਂ ਨੇ ਇਹੀ ਧੰਦਾ ਚਲਾ ਰੱਖਿਆ, ਫੇਕ ਅਕਾਊਂਟ। ਉਹ ਕਹਿੰਦੇ ਕਿੰਨੀਆਂ ਦੇ ਪੈਸੇ ਲੁੱਟ ਲਏ, ਵੀ ਕਿੰਨਿਆਂ ਦੇ ਪੈਸੇ ਆਈਂ ਖਾ ਗਏ।
ਆਪਾਂ ਨੂੰ ਮੈਸੇਜ ਤੇ ਕਹਿ ਦਿੱਤਾ ਸੀ, ਕਹਿੰਦੇ ਅਕਾਊਂਟ 'ਚ ਪਾ ਦਿਓ ਕਿ ਕੈਸ਼।
ਹਾਂ, ਸਾਨੂੰ ਬਸ ਆਈਂ ਕਿਹਾ, ਕਹਿੰਦੇ no cash on delivery available. ਉਹ ਪਤਾ ਹੀ ਸੀ ਪੈਸੇ ਪੈਸੇ ਭਰਾ ਕੇ ਸੂਟ ਉਹਨਾਂ ਨੂੰ ਸੂਟ ਉਹਨਾਂ ਨੇ ਆਪਾਂ ਨੂੰ ਭੇਜਣੇ ਨਹੀਂ ਸੀਗੇ। ਬਾਅਦ 'ਚੋਂ ਬਾਅਦ 'ਚੋਂ ਕਰੀ ਜਾਂਦੀਆਂ ਪੰਦਰਾਂ ਸੌ ਲੰਘ ਗਿਆ। ਅਤੇ ਪਲੀਜ਼ ਹੈ ਨਾ, ਜੇ ਤੁਸੀਂ ਵੀ ਕਈ ਵਾਰ ਕੋਈ ਸ਼ੋਪਿੰਗ ਵਗੈਰਾ ਕਰਦੇ ਹੋ ਹੈ ਨਾ, ਤਾਂ ਧਿਆਨ ਨਾਲ ਕਰੋ। ਅਤੇ ਅਸੀਂ ਤਾਂ ਕਿਹਾ ਵੀ ਚੱਲ ਵੀ ਅਸੀਂ ਕੈਸ਼ ਔਨ ਡਿਲੀਵਰੀ ਚੱਲ ਵੀ ਮੈਂ ਕਿਹਾ ਨਹੀਂ ਕਰਦੇ ਤਾਂ ਨਹੀਂ ਕਰਦੇ, ਕਿਉਂਕਿ ਨਾਮ ਨਾਮ ਸੀ ਉਹ ਬੁਟੀਕ ਦਾ ਅਤੇ ਹੈ ਨਾ ਵੀ ਵਧੀਆ ਬੁਟੀਕ ਸੀ, ਵੀ ਜੇ ਐਂ ਕਿਵੇਂ ਨਹੀਂ ਕੋਈ ਭੇਜੂਗਾ। ਫਿਰ ਅਸੀਂ ਔਨਲਾਈਨ ਕਰਨ ਨੂੰ ਵੀ ਤਿਆਰ ਸੀ। ਫਿਰ ਜਦੋਂ ਉੱਥੇ ਜਾ ਕੇ ਗਏ ਮਾਮੀ ਹੋਰੇ ਹੈ ਨਾ, ਕਹਿੰਦੇ ਇਹ ਉਹਨਾਂ ਨੂੰ ਕਹਿੰਦੇ ਅਤੇ ਉਹੀ ਸੂਟ ਕਹਿੰਦੇ ਤਿੰਨ ਹਜ਼ਾਰ ਦਾ, ਇਹ ਕਹਿੰਦੇ ਤੁਸੀਂ ਤਾਂ ਸੱਤ ਸੌ ਦਾ ਪਾ ਰੱਖਿਆ ਸੀ। ਕਹਿੰਦੇ ਉਹ ਫੇਕ ਅਕਾਊਂਟ, ਕਹਿੰਦੇ ਉਹ ਲੋਕਾਂ ਤੋਂ ਐਈਂ ਪੈਸੇ ਪਵਾਈ ਜਾਂਦੇ ਆ ਸਾਡਾ ਨਾਮ ਲੈ ਕੇ। ਦੇਖੋ ਕੀ ਕੁਛ ਚੱਲ ਰਿਹਾ ਨਾ ਦੁਨੀਆ 'ਤੇ। ਖੈਰ ਆਪਾਂ ਤਾਂ ਬਚ ਗਏ, ਤੁਸੀਂ ਸਤਰਕ ਰਹੋ, ਵੀਡੀਓ ਅੱਗੇ ਵੀ ਸ਼ੇਅਰ ਕਰਿਓ ਤਾਂ ਕਿ ਹਰੇਕ ਨੂੰ ਪਤਾ ਲੱਗ ਜੇ ਵੀ ਇਹੋ ਜਿਹੇ ਫਰੋਡ ਵੀ ਹੋ ਰਹੇ ਨੇ ਲੋਕ ਔਨ ਵੀ ਹੈ ਨਾ, ਜਿਵੇਂ ਐਵੇਂ ਫਰੋਡਾਂ ਤੋਂ ਬਚੋ। Thank. ਅਤੇ ਚਲੋ ਜਿਹੜਾ ਅੱਜ ਦਾ ਵਲੌਗ ਹੈ ਉਹ ਵੀ ਆਪਾਂ ਇੱਥੇ ਐਂਡ ਕਰਦੇ ਹਾਂ। ਮਿਲਦੇ ਹਾਂ ਤੁਹਾਨੂੰ ਨੈਕਸਟ ਵਲੌਗ ਦੇ ਨਾਲ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਅਤੇ ਹਮੇਸ਼ਾ ਖੁਸ਼ ਰਹੋ, ਹੱਸਦੇ ਰਹੋ ਅਤੇ ਵਸਦੇ ਰਹੋ।
ਅੱਗੇ ਵੀ ਸ਼ੇਅਰ ਕਰਿਓ।
Thank you.
ਅੱਗੇ।